ਲੰਘੀ ਕੱਲ੍ਹ ਦਿੱਲੀ ਦੇ ਲਾਲ ਕਿਲ੍ਹਾ ਦੇ ਨਜ਼ਦੀਕ ਮੈਟਰੋ ਸਟੇਸ਼ਨ ਦੇ ਸਾਹਮਣੇ ਬਹੁਤ ਵੱਡਾ ਕਾਰ ਵਿੱਚ ਬਲਾਸਟ ਹੋ ਗਿਆ, ਜਿਸ ਨਾਲ ਕਰੀਬ ਇੱਕ ਦਰਜਨ ਤੋਂ ਵੱਧ ਮੌਤਾਂ ਹੋ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ ਅਤੇ ਵੱਡੀ ਗਿਣਤੀ ਵਿੱਚ ਲੋਕ ਜ਼ਖਮੀ ਵੀ ਹੋਏ ਹਨ। ਉੱਥੇ ਖੜ੍ਹੇ ਕਾਫੀ ਵਹੀਕਲ ਵੀ ਬੁਰੀ ਤਰ੍ਹਾਂ ਨੁਕਸਾਨੇ ਗਏ। ਦੇਸ਼ ਵਾਸੀਆਂ ਵੱਲੋਂ ਖੁਫੀਆ ਏਜੰਸੀਆਂ ਦੇ ਕੰਮਕਾਜ 'ਤੇ ਵੀ ਉਂਗਲ ਚੁੱਕੀ ਜਾ ਰਹੀ ਹੈ ਕਿ ਇਸ ਵਿੱਚ ਸਰਕਾਰ ਦੀਆਂ ਖੁਫੀਆ ਏਜੰਸੀਆਂ ਫੇਲ ਰਹੀਆਂ ਹਨ। ਦੇਸ਼ ਵਿੱਚ ਹਰ ਪਾਸੇ ਇਸ ਘਿਨਾਉਣੀ ਕਾਰਵਾਈ ਦੀ ਨਿੰਦਿਆ ਹੋ ਰਹੀ ਹੈ। ਬਠਿੰਡਾ ਵਿਖੇ ਬੀਜੇਪੀ ਵਰਕਰਾਂ ਵੱਲੋਂ ਅੱਜ ਸਦਭਾਵਨਾ ਚੌਂਕ ਵਿੱਚ ਅੱਤਵਾਦ ਦਾ ਪੁਤਲਾ ਫੂਕਿਆ ਗਿਆ। ਉਹਨਾਂ ਕਿਹਾ ਕਿ ਅਜਿਹੇ ਵਿਅਕਤੀਆਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
मुर्दाबाद,
मुर्दाबाद, मुर्दाबाद।
देश के गद्दारों को गोली मारो सालों को। पाकिस्तान आतंकवाद मुर्दाबाद,
मुर्दाबाद, मुर्दाबाद।
इस्लामिक आतंकवाद मुर्दाबाद,
मुर्दाबाद, मुर्दाबाद।
भारत माता की
जय। पाकिस्तान मुर्दाबाद, मुर्दाबाद, मुर्दाबाद। पाकिस्तान हाय हाय,
हाय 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 हाय।
देश के गद्दारों को
गोली मारो सालों को।
देश के गद्दारों को
गोली मारो सालों को।
पाकिस्तान मुर्दाबाद,
मुर्दाबाद, मुर्दाबाद। पाकिस्तान मुर्दाबाद,
मुर्दाबाद, मुर्दाबाद।
पाकिस्तान मुर्दाबाद।
ਮੈਂ ਤਾਂ ਕੀ ਕਹਿਣਾ ਚਾਹੂੰਗਾ ਇਸ ਬਾਰੇ?
ਮੇਰਾ ਨਾਮ ਆਸ਼ੂਤੋਸ਼ ਹੈ ਜੀ। ਕੱਲ ਦੇਸ਼ ਦੀ ਰਾਜਧਾਨੀ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਜਿਸ ਤਰੀਕੇ ਨਾਲ ਇੱਕ ਆਤੰਕਵਾਦੀ ਹਮਲਾ ਹੋਇਆ, ਉਸ ਦੇ ਅਗੇਂਸਟ ਦੇ ਅੱਜ ਅਸੀਂ ਇੱਕ ਪ੍ਰਦਰਸ਼ਨ ਬਠਿੰਡਾ ਦੇ ਵਿੱਚ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਕੰਨੀਓਂ ਉਲੀਕਿਆ ਗਿਆ। ਸਾਡੀ ਕੇਂਦਰ ਸਰਕਾਰ ਨੂੰ ਅਪੀਲ ਹੈ ਕਿ ਇਹੋ ਜਿਹੇ ਗੱਦਾਰਾਂ ਨੂੰ ਬਖਸ਼ਣਾ ਨਹੀਂ ਚਾਹੀਦਾ, ਜਿਹੜਾ ਇਸ ਦੇਸ਼ ਦੀ ਮਿੱਟੀ ਦਾ ਖਾਂਦੇ ਹੈ, ਇਸ ਦੇਸ਼ ਦਾ ਪਾਉਂਦੇ ਹੈ ਤੇ ਇਸ ਦੇਸ਼ ਦੇ ਅੰਦਰ ਇਹੋ ਜਿਹੀ ਕਾਇਰਾਨਾ ਹਮਲਾ ਕਰਦੇ ਹੈ। ਦੂਜੀ ਗੱਲ, ਅਸੀਂ ਭਾਰਤ ਦੇ ਸੈਨਾਵਾਂ ਦਾ, ਫੋਰਸ ਦਾ, ਪੁਲਿਸ ਦਾ ਦਿਲੋਂ ਸਨਮਾਨ ਕਰਦੇ ਹਾਂ, ਜਿਹੜੇ ਦਿਨ ਭਰ ਰਾਤ ਸਾਡੇ ਵਾਸਤੇ ਲੱਗੇ ਰਹੇ। ਅੱਜ ਅਸੀਂ ਬਠਿੰਡੇ ਦੇ ਲੋਕਾਂ ਨੂੰ ਵੀ ਇੱਕ ਆਹਵਾਨ ਕਰਦੇ ਹਾਂ, ਇਹੋ ਜਿਹੇ ਲੋਕਾਂ ਨੂੰ ਪਹਿਚਾਨੋ, ਕਿਉਂਕਿ ਇਹੋ ਜਿਹੇ ਦੋਗਲੇ ਬੰਦੇ ਬਠਿੰਡੇ ਵੀ ਕਿਤੇ ਨਾ ਕਿਤੇ ਲੁਕੇ ਹੋਏ ਨੇ, ਜਿਹੜਾ ਖਾਂਦੇ ਆ ਇਸ ਦੇਸ਼ ਦਾ ਤੇ ਨੁਕਸਾਨ ਇਸ ਦੇਸ਼ ਦਾ ਕਰਦੇ ਆ।
ਐਡਾ ਬੜਾ ਹਾਦਸਾ ਹੋ ਗਿਆ, ਉਹ ਵੀ ਦਿੱਲੀ ਦੇ ਵਿੱਚ ਹੋ ਗਿਆ, ਜਿੱਥੇ ਸੈਂਟਰ ਦੀ ਸਰਕਾਰ ਹੈ। ਕਿਹਨੂੰ ਫੇਲੀਅਰ ਮੰਨਦੇ ਹੋ? ਸਰਕਾਰ ਫੇਲੀਅਰ ਹੈ, ਇੰਟੈਲੀਜੈਂਸ ਫੇਲੀਅਰ ਹੈ, ਕਿੱਥੇ ਫੇਲੀਅਰ ਹੈ?
ਨੋ ਡਾਊਟ ਜੀ, ਇੰਟੈਲੀਜੈਂਸ ਫੇਲੀਅਰ ਤਾਂ ਹੈ ਹੀ, ਤੇ ਅਸੀਂ ਐਸੇ ਕਰਕੇ ਅੱਜ ਇਕੱਠੇ ਹੋਏ ਹਾਂ। ਜੇ ਅਸੀਂ ਸਰਕਾਰ ਦੀ ਸਲਾਹ ਨਾਲ ਸ਼ਲਾਘਾ ਕਰਨਾ ਜਾਣਦੇ ਹਾਂ ਤੇ ਉਹਨਾਂ ਨੂੰ ਜਗਾਉਣਾ ਵੀ ਜਾਣਦੇ ਹਾਂ। ਅੱਜ ਇਹ ਧਾਰਮਿਕ ਸਮਾਜਿਕ ਜਥੇਬੰਦੀਆਂ ਸਾਰੀਆਂ ਐਸੇ ਕਰਕੇ ਇਕੱਠੀਆਂ ਹੋਈਆਂ।
ਤੇ ਕੀ ਕਹਿਣਾ ਚਾਹੂੰਗਾ ਅੱਜ?
ਮੇਰਾ ਨਾਮ ਸੰਦੀਪ ਅਗਰਵਾਲ। ਅੱਜ ਜੋ ਇੱਕ ਪ੍ਰਦਰਸ਼ਨ ਕਰਕੇ ਅਸੀਂ ਅੱਤਵਾਦ ਨੂੰ ਚੈਲੰਜ ਕੀਤਾ ਕਿ ਜੋ ਇਹਨਾਂ ਨੇ ਦਿੱਲੀ ਵਿੱਚ ਦੇਸ਼ ਨੂੰ ਡਰਾਉਣ ਦੀ ਸਾਜ਼ਿਸ਼ ਕੀਤੀ ਆ, ਇਹਨਾਂ ਦੀ ਇਹ ਸਾਜ਼ਿਸ਼ ਕਾਮਯਾਬ ਨਹੀਂ ਹੋਏਗੀ। ਪੂਰਾ ਦੇਸ਼ ਭਾਰਤ ਸਰਕਾਰ ਨਾਲ ਖੜਾ ਤੇ ਇਹਨਾਂ ਅੱਤਵਾਦੀਆਂ ਨੂੰ ਸ਼ਰੇਆਮ ਗੋਲੀ ਮਾਰੀ ਜਾਵੇ ਤੇ ਐਸੇ ਪਿੱਛੇ ਜੋ ਵੀ ਇਹਨਾਂ ਦੇ ਆਕਾਵਾਂ ਨੇ, ਉਹਨਾਂ ਨੂੰ ਵੀ ਨੰਗਾ ਕੀਤਾ ਜਾਵੇ ਤੇ ਦੇਸ਼ ਸਾਹਮਣੇ ਉਹਨਾਂ ਦੇ ਨਾਮ ਲਿਆਂਦੇ ਜਾਣ, ਕਿਉਂਕਿ ਅੱਜ ਦੇਸ਼ ਜਦੋਂ ਵਿਕਾਸ ਦੀ ਗਤੀ ਤੇ ਲੀਹ ਫੜ ਰਿਹਾ ਤਾਂ ਉਸ ਨੂੰ ਤੋੜਨ ਲਈ ਤੇ ਦੇਸ਼ ਨੂੰ ਡਰਾਉਣ ਲਈ ਜੋ ਅੱਤਵਾਦੀਆਂ ਨੇ ਨਾਪਾਕ ਹਰਕਤ ਕੀਤੀ ਆ, ਉਸ ਖਿਲਾਫ ਪੂਰੇ ਦੇਸ਼ ਵਿੱਚ ਇੱਕ ਗੁੱਸਾ ਹੈ, ਜਿਸ ਖਿਲਾਫ ਅਸੀਂ ਬਠਿੰਡੇ ਪ੍ਰਦਰਸ਼ਨ ਕੀਤਾ ਹੈ।
ਹੁਣ ਦੇਸ਼ ਦੀ ਰਾਜਧਾਨੀ ਆ, ਉੱਥੇ ਕੁਝ ਹੋ ਗਿਆ ਤੇ ਇੰਟੈਲੀਜੈਂਸ ਫੇਲ
ਨਹੀਂ, ਬਿਲਕੁਲ, ਜੋ ਇੰਟੈਲੀਜੈਂਸ ਨੇ ਵੱਡੀ ਮਾਤਰਾ 'ਚ RDX ਫੜਿਆ ਵੀ ਹੈ ਤੇ ਪਰ ਜੋ ਇਹ ਹੋਇਆ ਬਹੁਤ ਹੀ ਮੰਦਭਾਗਾ ਹੋਇਆ। ਇਸ ਖਿਲਾਫ ਪੂਰੀ ਐਕਸ਼ਨ ਹੋਣਾ ਚਾਹੀਦਾ ਹੈ। ਇੰਟੈਲੀਜੈਂਸ ਨੂੰ ਵੀ ਹੋਰ ਸਤਰਕਤਾ ਵਰਤਣ ਦੀ ਲੋੜ ਹੈ।